ਬੂਟੇ ਕੋ ਲੈ ਲਿਓ ਸਾਰੇ।
ਹੋਰ ਸਾਰੇ ਬੂਟੇ ਕੋਲ ਲੈਣਾ ਸਾਰੇ ਬੂਟੇ।
ਸਾਰੇ ਹਿਸਾਬ ਦਾ ਬੂਟੇ ਕੋ ਕਰਨਾ ਸਾਰਾ।
ਬੂਟੇ ਨੇ ਜੜਾਂ ਹਿਲਾ ਲੈਣੀਆਂ ਫਿਰ ਤੇ ਨਾ।
ਮੰਜਾ ਨਵਾਂ ਬਣਾਉਣ ਦੀ ਤਿਆਰੀ ਕਰਦੇ।
ਹੋਰ।
ਨਹੀਂ, ਉਹ ਕਰਾਣਾ ਨਹੀਂ ਨੀਵਾਂ।
ਨਾ, ਫਿਰ ਬੂਹੇ ਵੀ ਰੋਜ਼ ਰਹਿਣਾ ਹੁੰਦਾ, ਉਹ ਤੈਨੂੰ ਕਹਿੰਦਾ ਚਾਰ ਵਾਰ ਇੱਧਰ ਲਵਾ ਦਾਂਗੇ, ਚਾਰ ਉੱਧਰ ਲਵਾ ਦਾਂਗੇ, ਖਰਚਾ ਹੀ ਹੈ।
ਬਾਹਰੋਂ ਵੇਖੀ ਕਿੰਨਾ ਭੈੜਾ ਲੱਗਣਾ।
ਬਾਹਰੋਂ ਤਾਂ ਪਤਾ ਲੱਗਣਾ, ਫਿਰ ਕੰਧ ਇੱਧਰੋਂ ਬਰਾਬਰ ਕਰ ਦਾਂਗੇ ਨਾ, ਇਹਦੇ ਬਰਾਬਰ ਦੀ ਕੰਧ ਹੀ ਕਰ ਦਾਂਗੇ ਹੁਣ।
ਤੇ ਸੀਮਟ ਕਰਾਉਣੀ ਪੈਣੀ ਫੇਰ।
ਕਰਾ ਦਾਂਗੇ ਗਲਾਸ।
ਲਿਆ ਪਾਣੀ ਲਿਆ।
ਲਿਆਂਦੇ ਨਹੀਂ? ਗਲਾਸ ਤਾਂ ਲਿਆਓ ਯਾਰ, ਚਾਹ ਕਾਹਚ ਦੇਣੀ ਮਿਸਤਰੀਆਂ ਨੂੰ। ਗਰੀਬੀ ਆ ਗਈ, ਘਰ ਬਣ ਲੱਗਿਆ। ਆਹੋ, ਪੈਸੇ ਘਰ ਤੇ ਲੱਗ ਜੂਗਾ, ਪੈਸੇ ਘਰ ਤੇ ਲੱਗ ਚਲੇ।
ਇਸੇ ਦੀ ਇਹ।
ਕੈਂਚੀ ਚੱਪਲਾਂ ਗਿਫਟ ਕਰ ਦੋ ਕੋਈ ਜਣਾ।
ਹੁਣ ਮੇਰੀਆਂ ਦੇਖ ਲਓ।
ਮੇਰੀਆਂ ਤਾਂ ਕੋਈ ਗੱਲ ਨੀ ਤੇਰਾ।
ਆ ਨਹੀਂ ਥੱਕਦਾ ਕਿਤੇ ਇਹ ਅੰਤਰੇ ਨੇ ਨਾ ਪੁੱਠੇ ਤਵੇ ਵਰਗਾ ਕਾਲਾ ਹੋਇਆ ਨਾ ਉਨੀ ਦੇਰ ਤੱਕ ਜਿਹਨਾਂ ਨੂੰ ਘਰ ਵਾਲਾ ਨਹੀਂ ਖਾਣਾ।
ਅਗੜ ਸਾਰੀ ਦੁਪਹਿਰ ਨਹੀਂ ਸੁੱਤਾ।
ਹੋਰ।
ਸਾਰੀ Bassi Family।
ਲੈ ਵਧੀਆ ਯਾਰ, ਸਰੀਰ ਐਕਟਿਵ ਰਹੇਗਾ ਧੁੱਪੇ ਫਿਰ ਫਿਰ ਕੇ। ਏਸੀ ਥੱਲੇ ਤਾਂ ਜੱਲਾ ਜਿਹਾ ਹੋਇਆ ਪਿਆ।
ਦੱਸੇ ਨੀ ਸੱਪ ਕੱਲ ਅੰਦਰ ਵੜ ਗਿਆ ਇੱਥੇ।
ਉਹ ਕੰਨ ਦੀ ਖਿੜਕੀਆਂ ਰੱਖ। ਹੋਰ ਆ ਪਾਠ ਕਿਹੜੇ ਟਾਈਮ ਬਾਬੇ ਕਰਦੇ?
ਉਹ
ਉਹ ਚੱਲਦਾ ਗੁਰੂ ਅਰਜਨ ਦੇਵ ਜੀ ਦਾ ਹੁਣ।
ਜਿਹੜੇ ਕਰਕੇ।
ਨਹੀਂ, ਆਹ ਪਾਊਡਰ ਹੀ ਬਣੀ ਪਈ ਮਿੱਟੀ ਦਾ ਇੱਧਰ ਹਨਾ।
ਹੋਰ ਵਾਕੇ ਪਾਊਡਰ ਹੀ ਆ।
ਹਾਂ, ਬਾਹਣ ਦੇਖ ਕਿਵੇਂ ਉਹ ਹੋ ਗਿਆ, ਸੱਪ ਜਿਹਾ।
ਮੇਰਾ ਜੀ ਕਹਿੰਦਾ ਵਾਹਨ ਚ ਬੀਜੀਏ ਨਾ, ਇਹ ਰੱਖ ਲਈਏ, ਪਾਰਕ ਬਣਾ ਲਈਏ, ਸ਼ਾਮ ਨੂੰ ਘੁੰਮਣਾ ਕਰੀਏ।
ਚੌਲ ਆ, ਆਟਾ ਚੌਲ ਲੋਕਾਂ ਤੋਂ ਲੈਣਾ ਨੇ।
ਆਟਾ ਚੌਲ ਕੇ ਠੇਕੇ ਤੇ ਲੈ ਲੈਨੇ ਆ।
ਆਟਾ ਜਿਹਨਾਂ ਦਾ ਟੱਬਰ ਸਾਰ ਤੜਕੇ ਦੇ ਨਾ, ਜਿਹਨਾਂ ਦਾ ਟੱਬਰ ਇੱਕ
ਦਿਮਾਗ ਵੇਖ ਗਈ
ਠੇਕੇ ਤੇ ਲੈ ਲੈਨੇ ਆ ਆਪਣੇ ਪਾਰਕ।
ਇੱਕ ਜਣਾ ਮੰਗਣ ਤੁਰ ਗਿਆ ਤੜਕੇ ਤੇ ਹੱਥ ਨੂੰ ਇੱਕ ਕੁਆਂਟਲ ਆਟਾ।
ਖਾਲੀ ਖਾਲੀ ਅਸੀਂ ਮੰਗਣੀ ਨੀ ਖਾਲੀ ਸਿੱਧੀ।
ਆਈ ਜਿਹੜੀਆਂ ਸਾਡੀ ਮਿੱਠੀ ਜੀ ਭਾਈ ਤੇ ਕੁਆਂਟਲ ਇੱਕ ਘਰੋਂ ਹੀ ਲੈ ਹੁਣ। ਧਿਆਨ ਚ ਸੱਪ ਨਾ ਹੋਣ ਵੇ।
ਐਡੀ ਚੌੜੀ ਨਹੀਂ ਹੈ, ਕਿੱਥੋਂ ਅੱਜ ਸਲਾਬ।
ਹੂੰ, ਇਹ ਤਾਂ ਹੈ।
ਬਹੁਤ ਚੌੜੀ ਹੈ।
ਇੱਥੇ ਰਹਿਣਾ ਹੀ ਮਾਤਾ ਹਰਾਂ ਦਾ ਮੰਜਾ ਰੌਣਕ।
ਫਿਰ ਏਦਾਂ ਹੀ ਹੁੰਦੀ ਹੈ।
ਹੈਂ? ਮੈਂ ਕਹਿੰਦਾ ਯਾਰ ਆਰਸੀਸੀ ਪਾ ਦੋ ਇਹਦੇ ਉੱਪਰ ਤੁਸੀਂ।
ਏਦਾਂ ਹੀ ਹੁੰਦੀ ਹੈ।
ਇੱਥੇ ਹੀ।
ਹਾਂ, ਕਹਾਂ ਉਹਨੂੰ।
ਪੁੱਛ ਲਓ ਜੀ।
ਭਾਜੀ, ਪਤਾ ਕੀ, ਉਧਰੋਂ ਤਾਂ ਆਉਣਾ ਪਾਣੀ ਆਰਾਮ ਨਾਲ, ਇੰਨਾ ਪਤਾ ਆਪਾਂ ਨੂੰ। ਆਪਣਾ ਤਾਂ ਉੱਚਾ ਹੋ ਗਿਆ, ਐ ਨਾ ਹੋਏ ਕੱਲ ਨੂੰ ਸਲਾਬ ਹੀ ਆ ਜੇ।
ਨਾ ਸਲਾਹ ਦਾ ਖਾਣਾ ਨਹੀਂ
ਨਹੀਂ, ਜੇ ਆਰਸੀਸੀ ਪਾਉਂਦੇ ਆ ਫਿਰ ਤਾਂ ਨਹੀਂ ਆਉਂਦੀ ਸਲਾਬ।
ਮੈਂ ਤਾਂ ਪਲਾਸਟਰ ਕਰਨ ਨੂੰ ਨਹੀਂ ਦੂਜਾ ਸੀਮੈਂਟ ਲਾ ਕੇ।
ਤਾਂ ਕਰ ਲਓ ਫੋਨ ਇੱਕ ਵਾਰੀ ਫਿਰ।
ਇੱਕ ਮਿੰਟ ਰੁਕ ਜਾ ਯਾਰ, ਵਿੱਚ ਆਫਿਸ ਦੇ ਫੋਨ ਆਈ ਜਾਂਦੇ। ਹੈਲੋ।
ਇਧਰੋਂ ਤਾਂ ਪੁੱਟੀ ਨਹੀਂ ਹੈਗੀ ਨੀ।
ਪੁੱਛਣੀ ਉਹ ਕਹਿੰਦੇ ਫਿਰ ਰਸਤਾ ਨਹੀਂ ਹੈ ਲੰਘਣਾ ਕਿੱਧਰ ਦੀ ਹੈ, ਸਮਾਨ ਤਾਂ ਉਰੇ ਪਿਆ ਸਾਰਾ।
ਇਹਨਾਂ ਨੇ ਲੰਘਣਾ ਕਿੱਥੋਂ ਹੈ?
ਉਹ ਟੋਇਆ ਬੰਦ ਹੋਏਗਾ ਫੇਰ ਇਧਰੋਂ ਕਰਨਗੇ।
ਇਹ ਸਿਆਣਾ ਮਿਸਤਰੀ ਲਾਓ, ਇੱਧਰ ਕੰਧ ਕਰਾ ਲਓ, ਪਹਿਲਾਂ ਆਪੇ ਲੰਘੀ ਜਾਓ।
ਪਹਿਲਾਂ ਇੱਧਰ ਕਰ ਦੋ, ਮੂਹਰੋਂ ਕਰ ਦੋ, ਇੱਧਰੋਂ ਕਰ ਦੋ।
ਪਾਊਗਾ ਮੇਰੇ ਖਿਆਲ ਚ ਕੋਈ ਚੱਕਰ ਸੀਗਾ।
ਜੇ ਫਤਿਹ ਵਾਲਾ ਸਾਈਕਲ ਦੇ ਬਾਹਾਂ ਚ ਥੱਲੇ ਕਿੰਨਾ ਜ਼ੋਰ ਲੱਗੇ।
ਜ਼ੋਰ ਲੱਗਣ ਡਿਆ ਫਤਿਹ ਦਾ।
ਹੋਰ ਹੁਣ ਕਿਹੜੇ ਮੈਡਮ ਹੁਣ ਕਿਤੇ ਸਾਰੀ ਉਮਰ ਆਪਣੀ ਲੰਘ ਮਿਸਤਰੀ ਇੱਟਾਂ ਫੜਾ ਫੜਾ ਕੇ ਪਿੰਡ ਪੇਕੇ ਘਰ।
ਨਹੀਂ, ਆਪਾਂ ਨਹੀਂ ਫੜਾਉਂਦੇ ਸਾਰੇ ਹੁਣ।
ਕੰਮ ਕਰਾਂਦੇ ਆ ਆਪ ਨਾਲ।
ਉਹੀ ਤਾਂ ਗੱਲ ਏ।
ਮੈਂ ਤਾਂ ਸਰ ਨੂੰ ਕਿਹਾ, ਮੈਂ ਜਿੱਦਣ ਛੁੱਟੀ ਹੋਊਗੀ ਨਾਲ ਲੱਗੇਗਾ।
ਆਪਾਂ ਕਹਿੰਦੇ ਜਿੰਮ ਲੱਗਣਾ, ਜਿੰਮ ਉਰੇ ਲੱਗੇ ਹੋਣ। ਹਾਂ, ਵੇਖ ਕਿਤੇ ਹਫ਼ਤੇ 'ਚ ਕਿੱਲੇ ਦਾ ਜਾਂਦਾ ਵੇਟ।
ਅਵਤਾਰ, ਲਾਓ ਫੋਨ ਮਾੜਾ ਜਿਹਾ।
ਲੋ ਨਾ।
ਹਾਏ, ਚੂਹਾ ਦੇਖ ਕਿਵੇਂ ਬੈਠਾ ਅਰਮਾਨ ਨਾਲ।
ਆ ਤਾਂ ਫਤਿਹ ਨੇ ਇਹੀ ਤਾਂ ਸਵੇਰੇ ਹੱਥ ਫੜਿਆ ਸੀ।
ਕਿੱਥੇ ਹੈ?
ਅਵਤਾਰ
ਆ ਵੇ।
ਇਹ ਨਹੀਂ।
ਨੇ ਫੜਾ ਤੇ ਫਤਿਹ ਨੇ ਕਿਹਾ ਚੂਹਾ ਹੱਥ ਫੜ ਲਿਆ। ਉਹਦੇ ਫਤਿਹ, ਚੂਹਾ ਆ ਗਿਆ।
ਆ ਸੀਗਾ, ਆ ਸੀਗਾ।
ਉਹ ਸਵੇਰੇ ਸੋਫੇ ਤੇ ਵੀ ਸੈਰ ਕਰਦਾ ਪਿਆ ਇੱਕ।
ਪਾਪਾ, ਹੱਥ ਫੜਾਇਓ ਮੈਨੂੰ ਹੱਥ 'ਚ।
ਮਰ ਜੋ ਕਿਤੇ।
ਐ ਕਿਤੇ ਉਹੀ ਫੜਿਆ ਜਾਂਦਾ ਇਹ।
ਇਨਫੈਕਸ਼ਨ ਪਤਾ ਕਿੰਨੀ ਹੁੰਦੀ ਹੈ?
ਇਹ ਭੱਜੂਗਾ ਉਹਨੂੰ।
ਉਹੋ ਜਿਹਾ ਪਾਪਾ ਉਹੀ ਆ, ਫੋਨ ਨੂੰ ਲਾ ਦੇਣਾ, ਉਹੀ ਲੈਪਟਾਪ ਨੂੰ ਲਾ ਦੇਣਾ।
ਨਾ ਫੜੋ ਚੂਹੇ ਨੂੰ। ਭਾਜੀ ਕਿੱਧਰ ਗਿਆ?
ਸੱਚੀ ਇਨਫੈਕਸ਼ਨ ਹੁੰਦੀ ਬੜੀ।
ਇੱਧਰ ਨਾ ਭੱਜ ਗਿਆ।
ਉਹੀ ਨਾ ਕਿਤੇ ਪੈਰਾਂ 'ਚ ਆ ਜੇ।
ਨਹੀਂ, ਇੱਧਰਲੇ ਪਾਸੇ ਵੜਿਆ।
ਬਾਹਰੋਂ ਤੇ ਸੀ।
ਹਾਂ।
ਚੂਹਾ ਆਇਆ, ਚੂਹਾ, ਚੂਹਾ ਆਇਆ, ਫੜ ਲੈ।
ਆ ਜਾ, ਆ ਜਾ, ਆ ਜਾ।
ਆ ਜੀ, ਹਾਏ, ਫਸ ਗਿਆ।
ਓਹੋ।
ਫੜ ਫੜ ਫੜ।
ਚੂਹਾ ਹੀ ਕਿ ਨਾ ਇਹ ਹੋ ਗਿਆ ਤੈਨੂੰ।
ਇੱਧਰ ਤਾਂ ਮੈਂ
ਅਵਤਾਰ, ਬਸ ਕਰੋ ਯਾਰ।
ਉਹ
ਭਾਜੀ, ਇਹ ਤਾਂ ਕਿੰਨਾ ਸੋਹਣਾ ਹੈ।
ਤੇਰੇ ਵਰਗਾ, ਤੇਰੇ ਵਰਗਾ। ਚੂਹੀ ਦਾ ਭਰਾ ਚੂਹਾ।
ਮੇਰਾ ਭਰਾ ਹੈ ਵੱਡਾ।
ਲੈ, ਮੇਰੇ ਮਗਰ ਕਿਸੇ ਨੇ ਦਾਬੜਾ ਤੇ ਬਹਿ ਜਾ, ਅਮਨ ਥੱਕ
ਵਿਚਾਰਾ ਥਾਂ ਲੱਭੀ ਜਾਂਦਾ ਇੱਧਰ ਉੱਧਰ।
ਬਹਿ ਜਾ, ਬਹਿ ਜਾ ਤੂੰ।
ਗਈ, ਅਮਨ ਥੱਕ ਗਈ।
ਪਾਪਾ ਨੇ ਜ਼ੋਰ ਲਾ ਰੱਖਿਆ ਬੜੇ।
ਅਵਤਾਰ, ਤੇਰਾ ਤਨੇ ਦੇਣਾ ਕਿਉਂ?
ਅੜੇ ਤੇ ਤਾਂ ਫਰੈਂਕਲੀ ਹੋਇਆ ਪਿਆ ਮਿਸਤਰੀਆਂ ਨਾਲ ਇੱਥੇ ਬੈਠਾ।
ਅਮਨ, ਠੰਡਾ ਤਾਂ ਮੈਨੂੰ ਲੱਗਦਾ ਤਾਂ ਬੈਠਾ ਇਹ।
ਹਾਂ।
ਫਤਿਹ, ਆ ਜਾ ਯਾਰ।
ਕਿੱਧਰ ਗਿਆ ਹੁਣ? ਭਾਜੀ ਕਾਹਨੂੰ ਫੜਿਆ ਜਾਣਾ?
ਫੜਿਆ ਅਵਤਾਰ ਨੇ ਦੁਪਹਿਰੇ ਵੀ।
ਆ ਗਿਆ।
ਦੁਪਹਿਰੇ ਫੜਿਆ ਸੀ।
ਕਿੱਡਾ ਸੋਹਣਾ ਦੇ ਦੇ ਜਾਂਦਾ ਬੜਾ ਬੁੱਢੜਾ ਜਾਂਦਾ ਹੀ ਅਮਨ ਲੈ।
ਗੋਲ ਮੋਲ ਜਿਹਾ ਅੰਤਰਾ।
ਫੜ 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 ਫੜ।
ਚਲੋ ਫੜ ਲਓ ਜੀ, ਭਲਾ ਇੰਨਾ ਨਹੀਂ ਵੜਦਾ ਇਹ। ਉਹ ਵੜ ਗਿਆ ਭੈਣ ਦੇ ਖੁੱਡ ਚ।
ਉਹ ਫਤਿਹ ਸਾਈਕਲ
ਹਾਏ,
ਕਿਊਟ।
ਸੁੱਟ ਕੇ ਉਹ ਕਹਿੰਦਾ ਨਾ ਸੇਵਕਾ ਭੱਜਦਾ, ਸਾਰਾ ਟੱਬਰ ਹੀ ਪੈ ਗਿਆ।
ਫੋਨ ਨਾ ਕੱਢ ਲਿਓ।
ਲੈ ਆਪਾਂ ਦੇਖਦੇ ਇਹਨੂੰ।
ਤੈਨੂੰ ਭੋਰ ਨਿਕਲਣਾ ਨਹੀਂ।
ਵੇ ਥੱਲੇ ਗਗਨ, ਗਗਨ ਤੇਰੇ ਮੂਹਰੇ ਫੋਨ ਪਿਆ, ਇੱਧਰ ਕੱਢ ਦੇ।
ਚੂਹਾ।
ਫਤਿਹ, ਲੋੜ ਤੋਂ ਵੱਧ ਪੁੱਤ ਤੇਰੀ ਐਕਸਰਸਾਈਜ਼ ਹੋ ਰਹੀ ਏ।
ਹੈਲੋ। ਹਾਂਜੀ, ਆ ਚਾਰ ਰਤੇ ਤਾਂ ਲਾਤੇ।
ਕਿੱਥੇ? ਉਹੀ ਮਾਰੀ ਜਾਂਦਾ।
ਦਮੂ ਮੇਰੇ ਡ੍ਰਿਫਟ ਦੇ।
ਬਸ ਮੈਨੂੰ ਨਾ ਬੁਲਾਈ ਹੁਣ।
ਕਿਆ ਹੋ ਰਹੀ?
ਨਾ ਬਸ, ਕੋਈ ਸੌਰੀ ਨਹੀਂ। ਮੈਂ ਬੁਲਾਣਾ ਹੀ ਨਹੀਂ ਤੈਨੂੰ ਹੁਣ।
ਲਹਿੰਗੀ।
ਨਾ।
ਸਰ।
ਚੱਲ ਠੀਕ ਹੈ, ਬੁਲਾਉਂਗੀ, ਬਸ ਹੋ ਜਾ।
ਆਇਆ ਤੇ ਵਿਚਾਰਾ ਸ਼ਰਮਾਈ ਜਾਂਦਾ ਤੇ।
ਇੱਟੇ ਹੀ ਲਾ ਦਾਂਗੇ, ਨਹੀਂ ਇੱਟੇ ਹੀ ਲਾ ਦਾਂਗੇ ਉਹਦਾ।
ਨਹੀਂ ਰੇ ਉਹਨਾਂ ਕਰਕੇ।
ਇਹਦੇ ਕਾ ਹੁਣ ਨਵੇਂ ਘਰ ਚ ਲਿਆਵਾਂਗੇ।
ਹੋਰ ਇੱਕ ਕਮਰਾ ਵੀ ਬਣਾ ਲਓ ਕਾਕਾ।
ਦਮੂ, ਪਲੀਜ਼ ਮੇਰੀ ਉੱਥੋਂ ਇੱਧਰ ਕੈਮ ਕਰਕੇ ਦੇਖੀ, ਠੀਕ ਹੈ?
ਨਹੀਂ, ਉਹ ਦੂਜੋ ਛੋਟੀ ਜਿਹੜੀ ਸ਼ਹਿਜ਼ਾਦੀ ਆ। ਅੱਛਾ।
ਕੈਮਰਾ ਰੱਖੀ ਰੱਖੀ ਮੈਂ।
ਲੈ ਮੈਂ ਤੇਰਾ ਸਾਈਕਲ ਲਿਆਵਾਂ ਚਲਾ ਕੇ।
ਤੂੰ ਤੋੜ ਨਾ ਹੱਥ ਜਾ। ਲੈ ਮਾਸੀ ਸਾਈਕਲ ਚਲਾਉਣ ਚੱਲੀ ਤੇ ਬਣੇ ਰਹੋ ਵਲੌਗ 'ਚ।
ਆ ਲੈ ਚੱਲੀ ਆ ਸਾਈਕਲ ਤੂੰ ਤਾਂ ਮੈਂ ਕਹਿੰਦੀ ਬਹੁਤ ਪਤਲੀ ਮੇਰੇ ਨਾਲੋਂ।
ਜਾ ਜਾ, ਮੈਂ ਤੇ ਕਲੀ ਆ, ਮੈਂ ਤੇ ਡਾਈਟਿੰਗ ਸ਼ੁਰੂ ਕਰ ਲਈ, ਮੈਂ ਪਤਲੀ ਹੋ ਜਾਣਾ।
ਤੂੰ ਮੇਰਾ ਪਿਓ ਲੱਗਦਾ ਕਿਹੜਾ ਜ਼ੋਰ ਦੋ ਮਾਰਦਾ ਮੇਰੇ ਤੇ। ਅੰਨੇ ਵੀ ਜਿੰਨੀ ਦੇ ਕੇ ਬਾਹਰ
ਕੋਚ ਸਾਹਿਬ ਆਪ ਹੋਏ ਮੂਰੇ।
ਨਾ ਕਰ ਲਈ ਗੱਲ ਉਹੀ ਉੱਧਰ। ਹੋ ਗਈ ਗੱਲ।
ਚਕਾੜ ਤੇ ਆ ਪਈ।
ਕੀ ਕੀ ਕਹਿੰਦੀ?
ਚਕਾੜ ਤੇ ਆ ਪਈ।
ਜਗਾੜ ਇਹ ਕਿੱਥੇ ਲਵਾਣੀ? ਪਿੱਛੇ ਲਵਾ ਲਈ। ਇਹ ਅੰਡਰਗਰਾਉਂਡ ਦਾ ਆ ਬੇਸਮੈਂਟ ਬਣਾਣੀ ਗੱਡੀ ਲਾਉਣ ਨੂੰ। ਭਾਜੀ ਕਹਿ ਰਹੇ ਨੇ, ਕੋਈ ਸੁਣ ਲਓ।
ਕੀ ਕਹ ਰਿਹਾ?
ਸਾਰੀ ਚੀਜ਼ ਕਰਵਾ ਲਿਆ ਆਪ ਵਿੱਚ ਪਰਲੇ ਪਰਲੇ ਪਾਸੇ ਪਾਣੀ ਪਾਣੀ ਨਿਕਲੂਗਾ
ਰਾਜੇ, ਉਹ ਵੇਖੀ ਪੰਗੇ ਦਈਏ ਲੈਣ। ਲਊਗੀ ਸਲਾਬ ਤੇ ਨਾ ਆਊਗੀ।
ਨਾ ਸਲਾਬ ਨਹੀਂ ਆਉਂਦੀ।
ਐਵੇਂ ਮਾੜੇ ਜਿਹੇ ਪੈਸੇ ਪਿੱਛੇ ਉਹ ਨਾ ਕਰਿਓ ਕਿਤੇ ਕਿ ਐਵੇਂ ਦੋ ਪੈਸਿਆਂ ਪਿੱਛੇ ਉਹ ਕਰ ਲਈਏ, ਕੱਲ ਨੂੰ ਸਲਾਬ ਆਈ ਜਾਵੇ ਤੇ ਪਾਪੜ ਹੀ ਲੱਥੀ ਜਾਣ, ਮੁੜ ਕੇ ਆਪਾਂ ਉਹ ਪਲਾਈਵੁੱਡ ਹੀ ਲਵਾਉਂਦੇ ਰਹਿ ਜਾਣਾ।
ਪਾਥੀਆਂ ਤੋੜੇਗਾ। ਐਲੀਫੈਂਟ ਤੇਰਾ ਬੈਲੈਂਸ ਨਹੀਂ ਬਣਨਾ। ਉਹ ਵੇਖ ਕੀ ਕਰ।
ਅਵਤਾਰ, ਅਮਨ ਵੱਲ ਦੇਖ ਆ ਉਧਰ।
ਅੰਮਾ ਨੂੰ ਤੇ ਆ ਵੀ ਮੈਂ ਹੀ ਪਤਲੀ ਹੋ ਜਾਣਾ ਅੱਜ। ਲਓ ਧੱਕਾ ਲਾਂਦਾ ਪਿਆ, ਜ਼ੋਰ ਕੀ ਲੱਗਣਾ ਉਹਦਾ।
ਕਿੱਥੇ ਗਏ ਹੋ ਸੀਗੇ?
ਹੁਣ ਮੈਂ ਯਾਰ ਕੰਮ ਕਰ ਉੱਪਰ ਇਹਦਾ ਕਿੱਲ ਜਿਹਾ ਸਾਲਾ ਨਿਕਲਿਆ ਹੋਇਆ ਸੀ, ਰੱਖ ਤਾਂ ਉੱਪਰ ਉਹ ਕਿੱਲ ਜਿਹੇ ਵਾਲਾ ਫੱਟਾ ਸੀ ਇੱਕ ਮੈਂ ਉੱਪਰ ਦੇਖ ਰਿਹਾ ਹੋਇਆ ਪਰ ਜੀ ਇਹਦੇ ਨਾਲ ਪੈਰ ਤੇ ਵੱਜੇ ਹੋਏ।
ਅਸੀਂ
बहुत अच्छा लगा, इतना जोर लग गया शरीर का। ਅਗਰ 10 ਦਿਨ ਸੱਟ ਲੱਗੇ। ਪਾਪਾ ਗੱਲ ਕਰਦੇ ਨੇ ਪੁੱਤ।
ਓਕੇ ਓਕੇ,
ਇਹ ਏਦਾਂ ਚਲਾਈਏ ਮਾਥੇ ਤੇ ਛੱਟੀ ਵਰਗੇ ਹੋ ਜਾਂਗੇ। ਪਾਪਾ ਗੱਲ ਕਰਦੇ ਪੁੱਤ।
2 ਮਿੰਟ ਖੜ ਜਾ।
ਸਾਰਾ ਦਾ ਸਟੀਅਰਿੰਗ ਅੱਗੋਂ ਹੈਂਡਲ ਵਿੰਗਾ ਕਰ ਰੱਖਿਆ, ਪਤਾ ਨੀ ਕਿੱਥੇ ਕੀ ਕਰ।
ਤੂੰ ਕਰਕੇ ਆਈ ਹੋਣੀ, ਤੂੰ ਹੁਣ ਉਹਦਾ ਨਾਂ ਲਾਂਦੀ।
ਪਹਿਲਾਂ ਹੀ ਵਿੰਗਾ ਹੋਇਆ, ਮੈਨੂੰ ਕਹਿ ਰਿਹਾ ਵਿੰਗਾ ਹੋਣਾ।
ਨਹੀਂ, ਪਹਿਲਾਂ ਹੀ ਵਿੰਗਾ ਸੀਗਾ।
ਇਹਨੇ ਕੀਤਾ ਹੋਣਾ ਸੁੱਟ ਕੇ ਯਾਰ।
ਚੰਗਾ।
ਚੱਲ ਦੇਖ ਦੇਖ ਮਾਰ ਰਹੇ।
ਅਮਨ ਤੋਂ ਮਰਵਾਣੀ ਹੈ ਡ੍ਰਿਫਟ ਤੇ। ਹਾਏ, ਚੱਲਦਾ ਨਹੀਂ ਹੈਗਾ, ਪਤਾ ਨੀ ਕਿਵੇਂ ਚਲਾ ਰਿਹਾ ਉਹ। 500 ਕੌਣ ਪਾਉਂਦਾ ਚੱਲ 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 ਚੱਲ।
ਬਸ ਨਿਕਲ ਆਈ।
ਉਹਨੂੰ ਸੋਕ ਪਿਆ ਹੋਇਆ ਉਹਨੂੰ ਬਾਈ, ਉਹਨੂੰ ਪਤਾ ਨੀ ਸੋਹਣੀ ਕੋਈ ਮੜ।
ਘੈਂਟ ਘੈਂਟ।
ਮਿੱਟੀ ਤੇ ਖਿੱਲਰ ਖਿਲੌਰੀ ਗਈ।
ਨਹੀਂ ਆ ਤੇ ਇੱਥੇ ਇੱਧਰਲੇ ਪਾਸੇ ਰੌਣਕ ਜੀ ਆ ਜੀ, ਕਹਿੰਦਾ ਉਰੇ ਮੰਜਾ ਡਾ ਕੇ ਬਹਿ ਜਾ ਹਨਾ।
ਐ ਅਵਤਾਰ ਕਹਿੰਦਾ ਕਿ ਇੱਥੇ ਲੌਬੀ 'ਚ ਖਿੜਕੀ ਰਖਾਈਏ, ਡਰਾਇੰਗ ਰੂਮ 'ਚ ਨਾ ਰਖਾਈਏ। ਡਰਾਇੰਗ ਰੂਮ 'ਚ ਕਹਿੰਦਾ ਕਿ ਫਿਰ ਏਸੀ ਦਾ ਪੰਗਾ ਪੈਣਾ ਤੇ ਫਿਰ ਸੋਫੇ ਤਾਂ ਇੱਥੇ ਵੀ ਕੂਲਰ ਹੀ ਬਣ ਰਿਹਾ ਸਾਡੇ ਵੀ।
ਏਸੀ ਦਾ ਪੰਗਾ, ਫਿਰ ਡਰਾਈਵਰ ਸੋਫੇ ਸੋਫੇ ਨਹੀਂ ਸੈਟਿੰਗ ਆਉਂਦੀ ਯਾਰ। ਤੈਨੂੰ ਡਰਾਇੰਗ ਰੂਮ ਚ ਨਾ ਰਖਾ, ਪਿੱਛੇ ਕਮਰੇ 'ਚ ਰਖਾਈ, ਉੱਥੇ ਲੌਬੀ, ਉੱਥੇ ਬੰਦਾ ਖੋਲ ਖੋਲ ਕੇ ਬਹਿ ਜਾਂਦਾ।
ਨਹੀਂ, ਲੌਬੀ 'ਚ। ਅਰੇ ਨਹੀਂ, ਕਮਰੇ ਵਾਲੀਆਂ ਤੇ ਆ ਨੇ ਦੋ, ਕਮਰੇ ਵਾਲੀਆਂ ਇੱਧਰ ਨੇ ਦੋ ਤੇ ਲੌਬੀ ਦੀ ਇੱਥੇ ਆ ਬਸ, ਤੇ ਇੱਕ ਉੱਥੇ ਰਸੋਈ 'ਚ ਆ।
ਹਾਂ, ਇੱਧਰ ਬੰਦਾ ਖੋਲ ਖੋਲ ਕੇ ਪਤਾ ਬਹਿ ਜਾਂਦਾ ਹੈ।
ਲਓ ਗਾਇਜ਼, ਮਿਸਤਰੀਆਂ ਦੀ ਚਾਹ ਚੂ ਬਣਾ ਕੇ ਤੇ ਹੁਣ ਸਾਡੀ ਵਾਰੀ ਆਈ ਏ ਆਪਣੇ ਰੋਟੀ ਪਾਣੀ ਦੀ। ਤੇ ਇੱਧਰ ਆਪਾਂ ਨੇ ਰੱਖੀ ਏ ਕੜੀ, ਤੇ ਕੜੀ 'ਚ ਅੱਜ ਆਪਾਂ ਪਕੌੜੇ ਨਹੀਂ ਪਾ ਰਹੇ ਜੀ, ਅੱਜ ਆਪਾਂ ਪਾ ਰਹੇ ਆ ਸੋਇਆਬੀਨ ਦੀਆਂ ਵੜੀਆਂ, ਉਹ ਵੀ ਥੋੜੀਆਂ ਹਲਕੀ ਜੀ ਫਰਾਈ ਕਰਕੇ, ਤੇ ਇਹਨਾਂ ਨੂੰ ਫਰਾਈ ਕਰਕੇ ਵਿੱਚ ਪਾ ਦਿੰਦੇ ਆ।
ਸੋਇਆਬੀਨ ਦੀਆਂ ਬੜੀਆਂ, ਹੈਲਦੀ ਕੜੀ ਬਣਾ ਰਹੇ।
ਪਕੌੜਿਆਂ ਦੀ ਸਲਾਹ ਨਹੀਂ, ਸਲਾਹ ਕਿਉਂ ਨਹੀਂ? ਕਿਉਂਕਿ ਬੜੇ ਥੱਕੇ ਪਏ ਆ, ਜੀ ਕਰਦਾ ਕਿ ਬਸ ਪੈ ਜਾਈਏ। ਸਵੇਰੇ ਦੁਪਹਿਰੇ ਵੀ ਆਰਾਮ ਨਹੀਂ ਕੀਤਾ। ਮੇਰਾ ਨਾ ਸਵੇਰ ਦਾ ਬੀਪੀ ਵਧਿਆ ਸੀ, ਉੱਤੋਂ ਮੇਰੀ ਵੱਧ ਗਈ ਧੜਕਣ, ਹਾਰਟ ਬੀਟ ਵੱਧ ਗਈ ਮੇਰੀ, ਹਾਰਟ ਬੀਟ ਵੱਧ ਗਈ।
ਹਾਰਟ ਬੀਟ ਵੱਧ ਗਈ।
ਮੈਂ ਲੰਮੇ ਪਈ ਹਾਂ ਤੇ ਕਿਸੇ ਨੇ ਮੈਨੂੰ ਆਵਾਜ਼ ਮਾਰਤੀ ਹਨਾ, ਤੇ ਮੈਨੂੰ ਐ ਹੁੰਦਾ ਜੇ ਕਿਤੇ ਸੂਈ ਵੀ ਡਿੱਗ ਜੇ ਤੇ ਮੇਰਾ ਬੜਾ ਬੁਰਾ ਹਾਲ ਹੋ ਜਾਂਦਾ। ਤੇ ਮੈਂ ਬਸ ਉਦੋਂ ਦੀ ਮੈਨੂੰ ਨੀਂਦ ਹੀ ਨਹੀਂ ਆਈ ਤੇ ਮੈਨੂੰ ਅੱਛੀ ਲੱਗੀ ਪਈ। ਹੁਣ ਮੈਂ ਕਿਹਾ ਚੱਲ ਰੋਟੀ ਪਾਣੀ ਬਣਾ ਕੇ ਫਿਰ ਟਾਈਮ ਨਾਲ ਸੌਂ ਜਾਂਗੇ। ਤੇ ਅਸੀਂ ਟਾਈਮ ਨਾਲ ਤਾਂ ਕਿਹੜਾ, ਹਜੇ ਮੈਂ ਟੇਲਰ ਕੋਲ ਜਾਣਾ, ਅਵਤਾਰ ਫ੍ਰੀ ਹੋਣਗੇ ਫਿਰ ਮੈਂ ਟੇਲਰ ਕੋਲ ਜਾਣਾ।
ਟਾਈਮ ਤੋਂ ਨਾਲ ਕਿਹੜਾ ਸੌਣਾ ਟਾਈਮ।
ਤੇ ਉਹ ਕੰਮ ਕਰਕੇ ਆਉਣੇ ਨੇ, ਟੇਲਰ ਨੂੰ ਕੱਪੜੇ ਦੇ ਕੇ ਆਉਣੇ ਨੇ, ਕਿਉਂਕਿ ਸਾਡੀਆਂ ਭੈਣਾਂ ਵਿਚਾਰੀਆਂ ਗਰਮੀਆਂ ਵਾਲੇ ਕੱਪੜਿਆਂ ਨੂੰ ਬਹੁਤ ਕਾਹਲੀਆਂ ਪਈਆਂ, ਉਹਨਾਂ ਨੂੰ ਜਲਦੀ ਭੇਜਣੇ ਬਣਾ ਕੇ। ਤੇ ਲਓ ਜੀ, ਕੜ੍ਹੀ ਸਾਡੀ ਹੋ ਰਹੀ ਹੈ ਰੈਡੀ, ਹੌਲੀ ਹੌਲੀ ਰਿੱਝਦੀ ਹੈ। ਤੇ ਇੱਧਰ ਵੜੀਆਂ ਤੇ ਇੱਧਰ ਗਗਨ ਗੁੰਨਦੀ ਪਈ ਹੈ ਆਟਾ। ਅੱਜ ਚੌਲ ਨਹੀਂ ਬਣਾਉਣੇ, ਅੱਜ ਅਸੀਂ ਰੋਟੀਆਂ ਹੀ ਬਣਾਉਣੀਆਂ ਨੇ।
ਹੋਰ ਅੱਜ ਰੋਟੀਆਂ ਹੀ ਪਕਾਵਾਂਗੇ ਅਸੀਂ ਬਸ। ਕੜ੍ਹੀ ਬਣ ਗਈ ਹੁਣ, ਕੜ੍ਹੀ ਪਿੱਛੇ ਜਾ ਕੇ ਆਉਂਦੇ ਆ।
ਪਿੱਛੇ ਜਾਂਦੇ ਆ, ਮਿਸਤਰੀ ਚਲੇ ਗਏ ਨੇ, ਤੇ ਪਿੱਛੇ ਜਾ ਕੇ ਉਹਨਾਂ ਨਾਲ ਥੋੜ੍ਹਾ ਚਿਰ ਬਹਿ ਕੇ ਆਉਂਦੇ ਆ। ਤੇ ਖੁਸ਼ੀ ਜੀ ਵੀ ਬੜੀ ਹੈ ਤੇ ਟੈਨਸ਼ਨ ਵੀ ਬੜੀ ਦਿਮਾਗ ਤੇ ਸੱਚੀ।
ਟੈਨਸ਼ਨ ਫਿਰ ਇਦਾਂ ਜਦੋਂ ਕੰਮ ਰੰਭੇ ਹੋਣ ਹੁੰਦਾ, ਬਾਕੀ ਕੋਈ ਨਹੀਂ, ਉਹ ਪਰਮਾਤਮਾ ਜਿਹਨੇ ਸ਼ੁਰੂ ਕਰਾਇਆ ਹੈ ਉਹ ਕਰੇਗਾ ਆਪੇ।
ਟੈਨਸ਼ਨ ਇੰਨੀ ਹੈ ਨਾ, ਕਰੇਗਾ ਵਾਹਿਗੁਰੂ, ਉਹਨੇ ਹੀ ਕਰਨਾ ਸਾਰਾ ਕੁਝ, ਆਪਾਂ ਤਾਂ ਕੌਣ ਆ ਕਰਨ ਵਾਲੇ। ਟੈਨਸ਼ਨ ਇੱਕ ਅਵਤਾਰ ਵਿਚਾਰੇ ਵੀ ਇੰਨੇ ਬਿਜੀ ਦਫ਼ਤਰ 'ਚ, ਉਹ ਵਿਚਾਰਾ ਜੀ ਕਰਦਾ ਮੈਂ ਉੱਥੇ ਜਾਵਾਂ, ਖੜਾਂ, ਦੇਖਾਂ ਕੀ ਕੰਮ ਹੋ ਰਿਹਾ, ਪਰ ਉਹ ਵੀ ਨਹੀਂ ਕੁਛ, ਟਾਈਮ ਹੀ ਨਹੀਂ ਲੱਗਣ ਡਿਆ, ਉਹਨਾਂ ਨੇ ਕੀ ਵੇਖਣਾ। ਤੇ ਮੈਨੂੰ ਐ ਹੁੰਦਾ ਕਿ ਹਾਏ ਹਾਏ ਮੇਰੇ ਆਹ ਕੰਮ ਨਿਬੜ ਜਾਣਾ, ਆਹ ਨਿਬੜ ਜਾਣਾ, ਆਹ ਨਿਬੜ ਜਾਣ। ਤੇ ਚਲੋ ਪਰਮਾਤਮਾ ਐਵੇਂ ਹੀ ਸਾਰਾ ਦਿਨ ਬਿਜੀ ਰੱਖੇ, ਬਿਜੀ ਨਾਲ ਹੀ ਆਪਾਂ ਨੂੰ ਉਹ ਲੱਗਣ। ਪਾਦਾ ਵੜੀਆਂ,
ਰੱਜ ਗਈ ਕੜ੍ਹੀ?
ਕੜ੍ਹੀ ਤਾਂ ਰਿੱਝੀ ਜਾਊਗੀ ਵਿੱਚ, ਇਹਨਾਂ ਨੂੰ ਕਿਉਂ ਲੱਗਾ ਸੌਫਟ ਹੋ ਜਾਣਗੀਆਂ।
ਆਹੋ ਪਾ ਦੇ ਉਹਨੂੰ, ਇਹ ਕਿਹੜਾ ਥੱਲੇ ਲੱਗਣਾ।
ਤੇ ਚਲੋ ਜੀ, ਕੜ੍ਹੀ ਆਪਾਂ ਰੱਖੀ ਹੋਈ ਹੈ ਤੇ ਤੁਹਾਨੂੰ ਮਿਲਦੇ ਆ, ਤੁਸੀਂ ਬਣੇ ਰਹੋ ਵਲੌਗ 'ਚ, ਵਲੌਗ ਕੰਟੀਨਿਊ ਆਉਣਗੇ। ਤੇ ਕੱਲ ਵਾਲਾ ਵਲੌਗ ਜ਼ਰੂਰ ਜਾ ਕੇ ਦੇਖਿਓ ਜਿਹੜੇ ਸਾਡੇ ਭੈਣ ਭਰਾਵਾਂ ਨੇ ਨਹੀਂ ਦੇਖਿਆ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਸੀ ਕਿ ਨੀਂਹ ਦੇ ਵਿੱਚ ਕੀ ਰੱਖਿਆ ਫਲਾਣਾ ਸਾਰਾ ਕੁਝ, ਜੋ ਵੀ ਉਹਨਾਂ ਨੇ ਕਮੈਂਟ ਪੁੱਛੇ ਸੀ ਕਿ ਨੀਂਹ ਵਿੱਚ ਕੀ ਰੱਖਦੇ ਨੇ, ਸਾਨੂੰ ਵੀ ਕੁਝ ਨਹੀਂ ਪਤਾ ਸੀ। ਤੇ ਉਹ ਕੱਲ ਵਾਲੇ ਵਲੌਗ ਸਾਰਾ ਕੁਝ ਦੱਸਿਆ ਹੋਇਆ, ਤੁਸੀਂ ਜ਼ਰੂਰ ਜਾ ਕੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕੀ ਰਿਵਾਜ ਨੇ, ਠੀਕ ਹੈ। ਲਓ ਜੀ, ਬਹੁਤ ਤਗੜਾ ਤੂਫਾਨ ਆ ਗਿਆ, ਸਮਝ ਤੋਂ ਬਾਹਰ ਹੋਇਆ ਪਿਆ ਕੰਮ। ਗੱਡੀ ਵੀ ਬਾਹਰ ਖੜੀ ਹੈ ਸਾਡੀ, ਤੂਫਾਨ ਹੀ ਬਹੁਤ ਤਗੜਾ ਤੇ ਪਤਾ ਨਹੀਂ ਕਿੱਥੇ ਕੀ ਕੀ ਡਿੱਗਣ ਡਿਆ, ਕੀ ਕੀ ਹੋ ਰਿਹਾ, ਰੱਬ ਹੀ ਜਾਣੇ। ਆਵਾਜ਼ ਸੁਣੋ। ਵਲੌਗ ਆਪਾਂ ਸ਼ੁਰੂ ਕਰਤਾ ਮਾਰਨਿੰਗ। ਮਾਰਨਿੰਗ ਕਾਹਦੀ, ਸਾਡੀ ਤਾਂ ਕੋਈ ਮਾਰਨਿੰਗ ਨਹੀਂ, ਸਾਰੀ ਰਾਤ ਸਾਡੇ ਲਾਈਟ ਨਹੀਂ ਆਈ, ਮੀਂਹ ਤੂਫਾਨ ਬਹੁਤ ਜ਼ਿਆਦਾ ਸੀ।
ਕੱਲ੍ਹ ਲਗਭਗ ਸਾਰੇ ਪੰਜਾਬ ਦਾ ਹੀ ਬੁਰਾ ਹਾਲ ਸੀਗਾ।
ਹਾਂ, ਤੇ ਸਾਡਾ ਇਨਵੇਟਰ ਵੀ 1 ਵਜੇ ਰਾਤ ਨੂੰ ਕਹਿੰਦਾ ਕਿ ਬਾਏ ਬਾਏ ਗੁੱਡ ਨਾਈਟ, ਕਿਉਂਕਿ ਸਾਡੇ ਘਰੇ ਇਹ ਰੂਲ ਨੇ ਕਿ ਐ ਨਹੀਂ ਹੈਗਾ ਇੱਕ ਦੋ ਪੱਖੇ ਥੱਲੇ ਬਹਿ ਜਾਈਏ, ਸਾਰੇ ਕਹਿੰਦੇ ਅਸੀਂ ਅਲੱਗ-ਅਲੱਗ ਕਮਰਿਆਂ 'ਚ ਬਹਿਣਾ ਚਾਹੁੰਦੇ ਆ, ਕੋਈ ਕਿਸੇ ਨੂੰ ਲਾਈਕ ਨਹੀਂ ਕਰਦਾ। ਤੇ ਸਾਰੇ ਰਾਤ ਅਲੱਗ-ਅਲੱਗ ਰੂਮਾਂ ਦੇ ਵਿੱਚ ਪੱਖੇ ਚਲਾ ਕੇ ਬੈਠੇ ਹਨ। ਫਿਰ ਇਨਵੇਟਰ ਵਿਚਾਰਾ ਕੀ ਕਰਦਾ, ਜਿੱਡਾ ਸਾਡਾ ਟੱਬਰ ਹੈ, ਚਾਰ ਪੱਖੇ ਚੱਲਦੇ ਪਏ ਹਨ, ਹੈ ਨਾ, ਲਾਈਟਾਂ ਚੱਲਦੀਆਂ ਹਨ। ਇਨਵੇਟਰ ਜਵਾਬ ਦੇ ਗਿਆ ਤੇ ਸਾਰੀ ਰਾਤ ਅਸੀਂ ਸੁੱਤੇ ਨਹੀਂ ਹੈਗੇ। ਤੇ ਹੁਣ ਸਵੇਰ ਦਾ ਟਾਈਮ ਆ ਤੇ ਉੱਠ ਖੜੇ ਆ ਕਿਉਂਕਿ ਮਿਸਤਰੀ ਆ ਗਏ ਨੇ, ਤੇ ਅੱਜ ਮਿਸਤਰੀ ਸੁੱਖ ਨਾਲ ਵੱਧ ਗਏ ਨੇ। ਕੱਲ ਤਾਂ ਇੱਕ ਮਿਸਤਰੀ ਸੀ, ਅੱਜ ਤਿੰਨ ਮਿਸਤਰੀ ਆਏ ਹੋਏ ਨੇ। ਪਿੱਛੇ ਤਿੰਨ ਨੇ, ਅੱਗੇ ਤਿੰਨ ਮਿਸਤਰੀ ਨੇ।
ਤੇ ਰਾਤ
ਬੁਟੀਕ ਦਾ ਅੱਡ ਕੰਮ ਚੱਲ ਰਿਹਾ, ਪਲਸਤਰ ਦਾ, ਵਾਸ਼ਰੂਮ ਦਾ ਅੱਡ ਚੱਲ ਰਿਹਾ, ਪਿੱਛੇ ਅੱਡ ਚੱਲ ਰਿਹਾ। ਤੇ ਮੈਨੂੰ ਲੱਗਦਾ ਹਾਂ ਉਤੋਂ ਪਾਣੀ ਦਾ ਵੀ ਬਹੁਤ ਔਖਾ ਹੋਇਆ ਪਿਆ।
ਤੇ ਉੱਤੋਂ ਰਾਤ ਦੀ ਲਾਈਟ ਗਈ ਹੋਈ ਹੈ।
ਹੁਣ ਅਸੀਂ ਸੋਚ ਰਹੇ ਹਾਂ ਕਿ ਜਨਰੇਟਰ ਮੰਗਾਈਏ। ਜਨਰੇਟਰ ਮੰਗਾ ਕੇ ਨਾਲੇ ਤਾਂ ਜਿਹੜਾ ਘਰ ਦਾ ਕੰਮ ਹੈ ਉਹ ਵਾਸ਼ਰੂਮ ਵਗੈਰਾ ਦਾ ਔਖਾ ਹੋ ਜਾਣਾ, ਨਾਲੇ ਮਿਸਤਰੀਆਂ ਨੂੰ ਪਾਣੀ ਦੀ ਜ਼ਰੂਰਤ ਹੈ। ਤੇ ਤੀਜੀ ਗੱਲ ਇਹ ਹੈ ਕਿ
ਇੱਧਰ ਨਾਲ ਨਾਲ ਚਾਹ ਬਣ ਰਹੀ ਹੈ।
ਚਾਹ ਮਿਸਤਰੀਆਂ ਨੂੰ ਅਸੀਂ ਦੇ ਚੁੱਕੇ ਹਾਂ, ਇਹ ਸਾਡੀ ਆਪਣੀ ਚਾਹ ਬਣ ਰਹੀ, ਕਿਉਂਕਿ ਹਜੇ ਅੱਧੇ ਮੈਂਬਰ ਸਾਡੇ ਸੁੱਤੇ ਪਏ ਨੇ, ਉੱਠੇ ਨਹੀਂ, ਪਰ ਉੱਠਣਾ ਪੈਣਾ, ਦੁਪਹਿਰੇ ਸੌਵਾਂਗੇ। ਤੇ ਤੀਸਰੀ ਗੱਲ ਇਹ ਆ ਕਿ ਅੱਜ ਮੈਨੂੰ ਲੱਗਦਾ ਟੋਟਲ ਮਿਸਤਰੀ ਤੇ ਜਿੰਨੇ ਵੀ ਨਾਲ ਹੈਲਪਰ ਆਏ ਨੇ, ਟੋਟਲ 15-20 ਜਾਣੇ। ਅੱਜ ਚਾਹ ਦੀ ਪੂਰੀ ਰੇਲ ਬਣਨੀ ਸਾਰਾ ਦਿਨ।
ਚਾਹ ਦੀ ਰੇਲ ਤਾਂ ਜਿਹੜੀ ਬਣਨੀ ਬਣਨੀ ਹੈ, ਨਾਲ ਕੰਮ ਦੀ ਵੀ ਰੇਲ ਬਣਨੀ ਅੱਜ ਦੇਖਾਂ।
ਕੰਮ ਦੀ ਵੀ ਰੇਲ ਬਣਨੀ, ਬਸ ਸਮਾਨ ਦੇ ਲੈ ਆਓ, ਆਓ ਆਓ। ਚਲੋ ਚੱਲਦਾ ਰਹੇ, ਪ੍ਰਮਾਤਮਾ ਬਸ ਹੱਥ ਰੱਖੇ ਸਿਰ ਤੇ, ਆਪ ਅੰਗ ਸੰਗ ਸਹਾਈ ਹੋਏ ਤੇ ਸਾਰੇ ਕੰਮ ਪੂਰ ਚੜਾਏ ਪ੍ਰਮਾਤਮਾ। ਅਸੀਂ ਤਾਂ ਪ੍ਰਮਾਤਮਾ ਤੇ ਛੱਡਿਆ ਹੋਇਆ। ਤੇ ਬਾਕੀ ਤੁਸੀਂ ਮਿਲੋ ਹੁਣ ਅਵਤਾਰ ਨੂੰ ਮਿਸਤਰੀਆਂ ਨਾਲ, ਮੈਂ ਚਾਹ ਬਣਾ ਲਾਂ।
ਕੱਲ ਹਨੇਰੀ ਆਈ ਸੀ, ਫਿਲਹਾਲ ਸਾਡੇ ਨੇੜੇ ਤੇੜੇ ਤਾਂ ਖੈਰ ਕੋਈ ਇੰਨੀ ਨੁਕਸਾਨ ਨਹੀਂ ਹੋਇਆ, ਐਵੇਂ ਦਰਖਤ ਟੁੱਟ ਜਾਂਦੇ ਨੇ ਇੱਦਾਂ ਕੁਛ, ਇਹੋ ਜਿਹਾ ਕੁਛ ਨੁਕਸਾਨ ਤਾਂ ਹੋਇਆ ਨਹੀਂ।
ਮੈਂ ਵੀ ਆ ਗਿਆ।
ਬਾਕੀ ਜਲੰਧਰ ਸਾਈਡ ਬਹੁਤ ਖਬਰਾਂ ਆਈਆਂ ਨੇ ਕਿ ਉਹ ਜਿਹੜਾ ਝੰਡੇ ਵਾਲਾ ਪੋਲ ਹੁੰਦਾ ਉਹੀ ਡਿੱਗ ਪਿਆ ਤੇ ਇੱਕ ਨੂੰ ਨੁਕਸਾਨ ਵੀ ਹੋ ਗਿਆ।
ਉਹ ਹੀ ਹੁੰਦੇ ਨੇ ਜਿਹੜੇ ਡੰਡੇ ਲੱਗੇ ਹੁੰਦੇ ਨੇ ਸਾਰੇ ਉੱਚ ਉੱਚ ਕੇ ਗੱਡੀ ਵਾਲੇ ਡਿੱਗ ਗਏ।
ਜਲੰਧਰ, ਹਾਂ, ਜਿਹੜਾ ਵੱਡਾ ਜਿਹੜਾ ਝੰਡਾ ਲੱਗਦਾ ਆਪਣਾ ਦੇਸ਼ ਦਾ, ਉਹ ਪੋਲ ਜਿਹੜਾ ਆ ਉਹ ਕਾਫੀ ਉੱਚਾ ਹੁੰਦਾ ਉਹ, ਤੇ ਉਹ ਕਹਿੰਦੇ ਬਹੁਤ ਡਿੱਗ ਪਿਆ ਤੇ ਗੱਡੀ ਗੁੱਡੀਆਂ ਦਾ ਨੁਕਸਾਨ ਹੋ ਗਿਆ। ਜਲੰਧਰ ਸਾਈਡ ਜ਼ਿਆਦਾ ਨੁਕਸਾਨ ਹੋਇਆ। ਤੇ ਇੱਧਰ ਵੀ ਗਾਹਾਂ ਕੰਮ ਚੱਲਦੇ 'ਚ ਮੀਂਹ ਪੈ ਜਾਵੇ ਤਾਂ ਬਸ ਉਹ ਜਦੋਂ ਗੱਲ ਹੀ ਹੁੰਦੀ ਹੈ ਨਾ ਵੀ ਸਾਰੇ ਕੰਮ 'ਚ ਪਾਣੀ ਪੈ ਗਿਆ, ਉਹੀ ਕੰਮ ਹੋ ਗਿਆ ਅੱਜ।
ਤੇ ਵੀ ਸਾਰੇ ਖੜੇ ਮੱਚ ਜਾਂਦੇ ਸੀ।
ਤੇ ਮੀਂਹ ਨੇ ਊਂ ਤਾਂ ਮੌਸਮ ਤਾਂ ਖੈਰ ਵਧੀਆ ਕਰਤਾ। ਮਿਸਤਰੀ ਹੋਣੀ ਸਾਰੇ ਆ ਗਏ ਨੇ। ਤੇ ਚਾਹ ਆ ਗਈ ਬਾਈ ਤੁਹਾਡੀ? ਫਿਰ ਪਰਲੇ ਪਾਸੇ RCC ਲਾਉਂਗੇ ਅੱਜ?
ਹਾਂ ਜੀ, ਬਸ ਇੰਨੀ ਭਰ ਦਾਂਗੇ, ਦੋ ਰਤੇ ਹੋਰ ਲਾਵਾਂਗੇ ਇਹਦੇ।
ਠੀਕ, ਦੋ ਰਤੇ ਹੋਰ ਲਾ ਕੇ ਫਿਰ ਉਹ ਕਰ ਦੋਗੇ ਹੈ।
ਹਾਂ ਜੀ,
ਹਾਂਜੀ, ਕਿਵੇਂ ਦੇਖ ਦੇਖ ਹੱਸਦੇ ਹੋ? ਬਜਰੀ ਰੇਤਾ ਤਾਂ ਵਾਧੂ ਆ ਹੁਣ ਇਸ ਟਾਈਮ ਅੱਜ ਵਾਸਤੇ।
ਹਾਂ ਜੀ, ਹਾਂ ਜੀ। ਸੀਮੈਂਟ ਦਾ ਪਿਆ ਹੋਊ।
ਸੀਮਿੰਟ ਤਾਂ ਪਿਆ।
ਬਾਕੀ ਕਦੋਂ ਆਪਣੀ ਆਹ ਕੰਧ ਹੋ ਗਈ ਫਿਰ ਤਾਂ JCB ਮਰਵਾ ਕੇ ਉਹ ਉੱਥੇ ਲਾ ਲਾ ਕਰਾਂਗੇ ਜੀ।
ਹਾਂ ਹਾਂ ਹਾਂ,
ਇੱਕ ਪਾਸੇ ਹੋ ਜੂਗਾ ਨਾ ਇੱਧਰ, ਫਿਰ ਰੇਤਾ ਬਜਰੀ ਖਰਾਬ ਹੀ ਹੋਊਗਾ।
ਸਹੀ ਗੱਲ ਆ। ਆਪਾਂ ਇੱਥੇ ਆ ਕਰ ਦੇਣਾ ਅੱਜ, ਭਰਤ ਪੈ ਜੂਗੀ।
ਆਹ ਡੇਕ ਜੀ ਨੂੰ ਪੱਟ ਦਾਂਗੇ ਜਿਹੜੀ।
ਹਾਂ, ਇਹ ਡੇਕ ਪੱਟ ਦਾਂਗੇ, ਉਰੇ ਕਿਤੇ ਰਖਾ ਲਿਆ ਕਰਾਂਗੇ।
ਹਾਂ, ਉੱਥੇ ਸੈਟਿੰਗ ਬਣ ਜੂਗੀ।
ਉਹਨੂੰ ਕਹਿ ਰੱਖਿਆ ਮੈਂ ਅੱਜ ਭਰਤ ਵਾਲੇ ਨੂੰ ਵੀ ਅੱਜ ਆ, ਉਹ ਕਹਿੰਦਾ ਰੋਜ਼ ਹੀ ਲਾਰਾ ਲਾਉਂਦਾ, ਕਹਿੰਦਾ ਮੈਂ ਅੱਜ ਆ ਕੇ ਜਾਊਂਗਾ।
ਲਓ ਜੀ, ਅਮਨ ਨੂੰ ਅੱਜ ਅਸੀਂ ਲਾਇਆ ਚਟਨੀ ਕੁੱਟਣ, ਕਿਉਂਕਿ ਅੱਜ ਰਾਤ ਦੇ ਤੁਹਾਨੂੰ ਹਾਲਾਤ ਮੈਂ ਦੱਸ ਚੁੱਕੀ ਹਾਂ ਵੀਡੀਓ 'ਚ, ਤੇ ਸਬਜ਼ੀ ਸੁਬਜ਼ੀ ਬਣਾਉਣ ਦੀ ਹੈ ਨਹੀਂ ਹਿੰਮਤ, ਤੇ ਚਟਨੀ ਨਾਲ ਅਸੀਂ ਅੱਜ ਰੋਟੀ ਖਾਣੀ ਹੈ। ਇਹ
ਮੈਂ ਸਬਜ਼ੀ ਬਣੀ ਪਈ ਥੋੜੀ ਜਿਹੀ ਰਾਤ ਵਾਲੀ।
ਪਈ, ਪਰ ਅੱਜ ਜੀ ਨਹੀਂ ਕਰਨ ਡਿਆ, ਐਂ ਕਰਨ ਡਿਆ ਕਿ ਚਟਨੀ ਲੱਸੀ ਹੋਵੇ। ਲੱਸੀ ਵੀ ਲੈ ਆਉਂਦੇ ਆ, ਕੋਈ ਬਰਫ਼ ਵੀ ਨਹੀਂ ਜੰਮੀ ਆਪਣੇ ਤਾਂ ਰਾਤ ਦੀ।
ਫਰਿੱਜ ਚੋਂ ਸਮੈਲ ਜੀ
ਅੱਜ ਕੁੰਡੇ ਵਾਲੀ ਚਟਣੀ ਤੇ ਨਾਲ ਰੋਟੀਆਂ ਤੇ ਨਾਲ ਲੱਸੀ। ਬਾਕੀ ਦੇਖਦੇ ਹਾਂ, ਇਹ ਖਾ ਕੇ ਅਸੀਂ ਸਾਰਾ ਦਿਨ ਭੱਜਣਾ।
ਕਿੱਥੇ ਜਾਨੀ ਆ ਤੂੰ?
ਇਹ ਬੜਾ।
ਹਟ ਜਾ। ਇਹ ਵੀਰਾ ਫੋਨ ਦੇਖ ਰਿਹਾ ਤੇ ਆ ਵੀਰਾ ਵਿਹਲਾ ਕਰਦੇ ਨਹੀਂ ਕੰਮ ਤੇ ਅੰਕਲ ਜ਼ਿਆਦਾ ਹੀ ਬੰਦਾ ਆਪਣੇ ਆਪ ਨੂੰ। ਚੱਲ ਚੱਲ ਚੱਲ, ਬਾਹਰ ਦਿਖਾ ਤੇ ਮੈਂ ਕੀ ਕਰ ਰਿਹਾ ਨਾ ਖੇਤ ਚ ਅੱਜ। ਚਲੋ ਤੇ ਗਾਇਸ ਮੈਂ ਅਸੀਂ ਆ ਚਲੋ ਚਲੋ ਅੰਕਲ ਦੇ ਬੈਠਾ ਇੱਧਰ ਮੈਂ ਵੈਸੇ ਆ ਦੇਖੋ ਅੰਕਲ।
ਔਰ ਕੀ ਗੱਲ ਨਹੀਂ।
ਅੰਕਲ ਬੋਲੋ ਕੁਛ।
ਮੈਂ ਕੀ ਬੋਲਾਂ?
ਕਹਿੰਦੇ ਸੀਮੈਂਟ ਲਾਵਾਂਗੇ ਇਸ ਤਾਂ ਹੁਣ।
ਅਸੀਂ ਤਾਂ ਮਸਾਲਾ ਲਾ ਕੇ ਹੁਣ ਮੰਡਾਂਗੇ।
ਕਿੱਥੇ ਲਾਉਂਗੇ ਮਸਾਲਾ?
ਆ ਇੱਥੇ ਲਾਉਣਾ ਆਪਾਂ ਨੇ ਕੰਧਾਂ ਤੇ।
ਆ ਕੰਧ ਤੇ।
ਕੰਧਾਂ ਤੇ। ਇੱਥੇ ਲਾਉਣਗੇ ਗਾਇਸ। ਤੇ ਉਹ ਦੂਜੇ ਮਿਸਤਰੀ ਇੱਧਰ ਗਏ।
ਇਹ ਮਿਸਤਰੀ ਉਹ ਬੈਠੇ ਨੇ।
ਪਰਾਂ ਕਿੱਥੇ? ਉੱਥੇ ਬੈਠੇ ਨੇ ਇਹ ਦੂਜੇ ਮਿਸਤਰੀ, ਉੱਥੇ ਬੈਠੇ ਨੇ। ਤੁਹਾਨੂੰ ਅੱਗੇ ਲੈ ਕੇ ਜਾਂਦਾ। ਚਲੋ, ਤੇ ਮੇਰਾ ਜੂੜਾ ਖੁੱਲ ਗਿਆ। ਗਾਇਸ, ਆਹ ਲੈਂਟਰ ਵਾਲੀ ਮਸ਼ੀਨ ਆ, ਪਰ ਇਦਾਂ ਨਹੀਂ ਪਤਾ ਇਹ ਉਹ ਲੈਂਟਰ ਨਹੀਂ ਹੈਗੀ, ਇਹ ਉਹ ਹੈ ਦਿਖਾ ਸਕਦਾ ਤੇ ਉਹ ਹੈ ਜਿਹੜਾ ਉਹ ਨਹੀਂ ਹੁੰਦਾ ਮਸਾਲਾ ਗਾੜਾ ਕਰ ਦਿੰਦਾ। ਗਾਇਸ, ਉਹ ਹੈ ਜਿਹੜਾ ਮਸਾਲਾ ਜਿਵੇਂ ਸੀਮਟ ਬਣਾ ਦਿੰਦਾ ਹੁੰਦਾ ਸਾਨੂੰ ਸੀਮਟ। ਖੜ ਜਾ, ਆ ਬਣਾਤਾ ਸਾਰਾ ਮੈਂ। ਤੇ ਗਾਇਸ, ਉਹ ਵੀਰ ਆ ਗਿਆ, ਤੁਹਾਨੂੰ ਦਿਖਾਨਾ। ਹਟ ਜਾ, ਭੱਜੋ ਭੱਜੋ ਵੀਰਾ, ਰਹਿ ਨਾ ਜਾਵੇ। ਆ ਵੀਰਾ ਨਵਾਂ ਆਇਆ ਸਾਨੂੰ ਮਿਸਤਰੀ ਆ।
ਹਾਂਜੀ, ਦੱਸੋ ਜੀ।
ਕੀ ਬੋਲਾਂਗੇ?
ਕੀ ਬੋਲੀਏ?
ਕੁਛ ਵੀ ਬੋਲ ਦੋ।
ਦੱਸੋ ਕੀ ਕਹੀਏ?
ਕੁਛ ਵੀ।
ਦੱਸੋ।
ਜੋ ਬੋਲਣਾ ਬੋਲ ਦੋ।
ਹੈਂ?
ਜੋ ਬੋਲਣਾ ਬੋਲ ਦੋ।
ਆ ਜਾ, ਉੱਥੇ ਆ ਜਾ।
ਅੱਛਾ।
ਆ ਕੀ ਦੇਖਿਆ ਉਹ ਇੱਧਰ?
ਆ ਨਕਸ਼ਾ ਦੇਖ।
ਬਸ।
ਆ ਬੰਦਾ ਸਾਰਿਆਂ ਨਾਲੋਂ ਜ਼ਿਆਦਾ ਲੁੱਟ ਕਾਣੂ ਕਿ ਨਹੀਂ, ਬਸ ਗਾਹਾਂ ਚਾੜਦਾ ਜਦੋਂ ਕਿਤੇ ਵਗ ਜਾਂਦੀ ਐ ਚੌੜੀਆਂ ਕਰੀ ਹੁੰਦੀ।
ਆ ਨਕਸ਼ਾ ਦੇਖੂਗਾ ਜੀ ਠੇਕੇਦਾਰ। ਲੈ ਫੜ ਓਏ ਠੇਕੇਦਾਰ, ਫੜ ਲਾ। ਦੱਸੇ ਜੀ।
ਅੰਕਲ ਨਕਸ਼ਾ ਦੇਖ ਰਹੇ
ਹਾਂ,
ਤੇ ਉਹ ਅੰਕਲ,
ਉਹ ਕਹਿੰਦਾ ਉੱਪਰ ਕੀ ਕਰਦਾ ਫਿਰਦਾ, ਕਹਿੰਦੇ ਜੇ ਕਹਿੰਦੇ।
ਉਹ ਦੇਖੋ ਅੰਕਲ। ਅੰਕਲ ਹੱਸੀ ਜਾਂਦਾ। ਅੰਕਲ ਕੁਛ ਬੋਲੋ।
ਉਹ ਮੂਵੀ ਨਾ ਬਣਾਇਆ ਕਰ।
ਬੋਲੋ ਕੁਛ।
ਮਾੜੀ ਹੁੰਦੀ ਆ ਮੂਵੀ ਬਣਾਣੀ।
ਬੋਲੋ ਅੰਕਲ ਕੁਛ।
ਕੀ ਬੋਲੀਏ? ਉਹਦਾ ਬੰਦਾ ਬਾਹਲਾ ਖਰਾਬ ਆ।
ਕੋਈ ਇੱਧਰ ਖੇਤ ਦਾ ਵੀ ਦਿਖਾਉਂਦਾ। ਖੇਤ ਨਾ ਹੈ ਨੀ ਜਿਹੜੀ ਬਜਰੀ ਆ, ਵਿੱਚੋਂ ਨਾ ਪੱਥਰ ਨਿਕਲਦੇ ਨੇ ਗੋਲੇ ਗੋਲੇ ਜਿਹੇ ਉਹਨਾਂ ਚੋਂ, ਤੇ ਕਦੀ ਕਦੀ ਉਹ ਮਿੱਟੀ ਚੋਂ ਵੀ ਸੀਮਟ ਜਿਹਾ ਵੀ ਨਿਕਲ ਜਾਂਦਾ। ਐਸਾ ਹਵਾ ਬਹੁਤ ਆ ਰਹੀ ਹੈ ਅੱਜ।
ਹਟਾ ਕੇ ਗਾਇਸ, ਉਹ ਜਾਂਦਾ ਗਾਇਸ ਕਿੰਨੀ ਰਾਤ ਨਾ ਨੇਰੀ ਬਹੁਤ ਆਈ ਸੀ ਤੇ ਅਸੀਂ ਤੇ ਡਰ ਲੱਗੀ ਗਿਆ, ਮੈਂ ਕੀ ਕਰਾਂ। ਉਹ ਅੰਕਲ ਬੈਠਾ ਤਾਂ ਹੁਣ ਦੇਖ ਅੰਕਲ। ਗਾਇਸ, ਜੂੜਾ ਸੈੱਟ ਕਰ ਲਾ, ਮੈਂ ਵੀ ਆਪਣਾ ਬਣਾਉਣਾ ਵਲੌਗ ਗਾਇਸ। ਤੇ ਗਾਇਸ ਆ ਮੈਂ ਜੂੜਾ ਸੈੱਟ ਨਹੀਂ ਸੀ ਤੇ ਮੈਂ ਆਪਣਾ ਵਲੌਗ ਤੇ ਹੋਰ ਆ ਗਿਆ ਵੀਰਾ। ਉਹ ਇਹ ਇੱਧਰ ਉਹ ਖੜਾ ਹੈ ਸੰਗ ਦਾ ਵੀਰਾ। ਉਹ ਬੈਠਾ ਇੱਕ ਅੰਕਲ। ਇਹਦਾ ਅੰਕਲ ਹੱਸਦਾ ਵਾਲਾ ਅੰਕਲ, ਤੂੰ ਹੱਸਦਾ ਵਾਲਾ ਅੰਕਲ, ਤੂੰ ਨਾ ਕੁਝ ਬੋਲਣਾ ਬੋਲ, ਹੋਰ ਕੁਝ ਬੋਲਣਾ ਬੋਲਦਾ।
ਕੇ ਨੇ ਚੂਹੇ ਖਾ ਕੇ ਫੇਰ ਕੰਮ ਕਰਦੇ ਨੇ, ਫੇਰ ਵੀਡੀਓ ਬਣਾਉਂਦੇ ਨੇ।
ਆ ਦੇਖ
10 15 ਚੂਹੇ ਰੋਜ਼
ਘਰੇ ਜਾ ਪੋੜ ਦੇ ਬਾਹਰ ਨੇ।
ਦੋ ਦੀ ਭੁੱਜੀ ਬਣਾ ਲਈ, ਦੋ ਦੇ ਪਕੌੜੇ ਬਣਾ ਲਏ।
ਉਹ ਤੇਰੀ ਆਈਡੀ ਕੀ ਆ?
ਮੈਂ ਕਿਹਾ
ਫਿਰ ਤੇਰੇ ਆ ਕੇ ਕੱਢਾਂਗੇ ਸੀ। ਹਾਂ, ਕਿਹੜਾ ਚੈਨਲ ਹੈ ਚੈਨਲ
ਉਹ ਆ ਗਿਆ ਬਾਬਾ, ਚਾਹ ਲੈ ਕੇ ਆ ਗਏ, ਚਾਹ ਲੈ ਕੇ ਬਾਬਾ। ਪਾਪਾ ਜੀ, ਅੰਕਲ ਕਹਿ ਰਹੇ ਨੇ ਕਿ ਮੂਵੀ ਬਣਾਉਣੀ ਮਾੜੀ ਹੁੰਦੀ ਹੈ ਮੇਰੀ।
ਹਾਂਜੀ, ਹੋਰ।
ਪਾਪਾ ਚਾਹ ਪਾ ਰਹੇ ਨੇ। ਅਸੀਂ ਦੋ ਗੱਡੀਆਂ, ਇੱਕ ਉਹ ਖੜੀ ਕਰਨ ਤੇ ਇੱਕ ਬਰੀਜਾ ਖੜੀ ਆ। ਉਹ ਸਾਡੀ ਆ, ਇੱਕ ਸਾਡੀ ਹੈ ਤੇ ਇੱਕ ਪਤਾ ਨਹੀਂ ਕਿਹਦੀ ਹੈ। ਅੱਜ ਗਾਇਸ ਮੈਨੂੰ ਪੱਥਰ ਲੱਭੇ ਇੱਕ। ਆ ਜਾਓ ਗਾਇਸ, ਪੱਥਰ ਕਿੰਨਾ ਘੈਂਟ, ਪਰ ਮੈਂ ਦੇਖਦਾ। ਤੇ ਗਾਇਸ ਤੇ ਹੁਣ ਆਪਾਂ ਚੱਲਦੇ ਅੰਦਰ ਤੇ ਤੁਹਾਨੂੰ ਆ ਬਾਅਦ ਚ ਮਿਲਣਾ। ਤੱਕ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾੜਾ ਮਾੜਾ ਵਲੌਗ ਬੰਦ ਹੋ ਗਿਆ ਸੀ। ਚਲੋ ਕੋਈ ਨਾ, ਮੰਮਾ ਕੁਛ ਨਹੀਂ ਕਹਿੰਦੇ। ਤੇ ਆ ਵੀ ਯਾਰ ਫੋਨ ਦੇਖ ਰਿਹਾ ਵੀਰੇ, ਮੂੰਹ ਤੇ ਕਰ। ਤੇ ਗਾਇਸ ਸਤਿ ਸ੍ਰੀ ਅਕਾਲ। ਚਲੋ ਯਾਰ, ਤੁਸੀਂ ਤੁਹਾਨੂੰ ਤੱਕ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲਓ ਜੀ, ਤੁਹਾਡੇ ਬਾਥਰੂਮ ਦੀ ਛੱਤ ਪੈ ਰਹੀ ਸਾਡੇ ਦੀ, ਤੇ ਦੋਨੇ ਨੂੰ ਨਹੀਂ ਚੱਕੀਆਂ ਜਾਣੀਆਂ।
ਇੰਨੀ ਭਾਰੀ ਹੁੰਦੀ ਹੈ ਇਹ?
ਬਹੁਤ 80 ਕਿਲੋ ਦੀ ਹੈ ਇੱਕ।
ਫੜ ਜਾ ਬਾਈ, ਆਪਣੇ ਇੱਧਰੋਂ ਫੜ ਲਾ। ਲੈ ਫੜ, ਪਿੱਛੋਂ ਫੜ, ਉਧਰ ਫੜ, ਜਿਵੇਂ ਮੁੰਡੇ ਨੂੰ ਫੜ। ਦੂਏ ਲੋਟ।
ਹਾਂ, ਐਵੇਂ।
ਠੀਕ ਹੈ।
ਨਹੀਂ ਚੱਕੇ ਜਾਓ, ਦੇਖਦੇ ਆ। ਚਲੋ ਚੱਕਤੀ। ਅਵਤਾਰ ਅੰਕਲ ਤੁਹਾਡੇ ਨਾਲ ਜ਼ਿਆਦਾ ਏਜ ਦੇ ਨੇ। ਹੈਂ, ਤੁਸੀਂ ਚਾਰ ਜਣੇ ਚੱਕ ਕੇ ਲੱਗ ਗਏ, ਉਧਰ ਦੇਖ ਲਓ ਦਮ, ਦੋ ਜਣੇ ਲਿਆ ਰਹੇ ਚੱਕ ਕੇ।
ਛੱਡ ਦੇ, ਛੱਡ ਦੇ, ਬਸ ਛੱਡ ਦੇ, ਚੱਕ ਲਾਂਗੇ, ਚੱਕ ਲਾਂਗੇ, ਚੱਕ ਲਾਂਗੇ।
ਮੁੰਡੇ ਜ਼ਿਆਦਾ ਐਕਟਿਵ ਨੇ।
ਲਓ ਗਾਇਜ਼, ਵਾਸ਼ਰੂਮ ਆਪਾਂ ਨੇ ਬਾਹਰ ਬਣਾਤੇ ਨੇ ਟੈਂਪਰੇਰੀ ਜੀ, ਨਾਲੇ ਤਾਂ ਆਪਣੇ ਬੁਟੀਕ ਦੇ ਕੰਮ ਆ ਜਾਣਗੇ, ਨਾਲੇ ਆਪਣੇ ਕੰਮ ਆ ਜਾਣਗੇ, ਕਿਉਂਕਿ ਬਾਹਰ ਵਾਲੇ ਜਿਹੜੇ ਅੰਦਰ ਵਾਲੇ ਵਾਸ਼ਰੂਮ ਨੇ ਉਹ ਖਰਾਬ ਹੋ ਗਏ ਸਾਡੇ। ਤੇ ਇੱਧਰ ਆਪਾਂ ਨੇ ਬਣਾਈ ਚਾਹ, ਬਾਲਟੀ ਭਰ ਕੇ ਚਾਹ ਪੀਵਾਂਗੇ। ਤੇ ਫਤਿਹ ਸਾਡਾ ਕਰ ਰਿਹਾ ਇੰਜੋਏ ਤੇ ਆਪਾਂ ਵੀ ਕਰ ਰਹੇ ਇੰਜੋਏ। ਠੀਕ ਹੈ ਫਤਿਹ? ਇਹ 'ਚ ਕੀ ਹੈ ਗਾਇਜ਼? ਸਾਡੇ ਨਾ ਬਾਥਰੂਮਾਂ ਦਾ ਜਿਹੜੀ ਛੱਤ ਹੈ ਉਹ ਪੈ ਚੁੱਕੀ ਹੈ ਤੇ ਮੈਂ ਹੁਣ ਕਹਿ ਰਹੀ ਹਾਂ ਕਿ ਲੱਡੂ ਲੁੱਡੂ ਲਿਆਈਏ ਤੇ ਅਮਨ ਸਾਡੀ ਸੁੱਤੀ ਪਈ ਹੈ। ਤੇ ਅਮਨ, ਖੜੇ ਹੋ ਜਾਓ। ਪ੍ਰਨੀਤ, ਉੱਠ ਜਾਓ, ਉੱਠੋ ਉੱਠੋ, ਸੌਣਾ ਨਹੀਂ ਹੈਗਾ ਪੁੱਤ, 5 ਵਜੇ ਚੱਲੇ ਨੇ, ਅਸੀਂ ਬਾਜ਼ਾਰ ਜਾਣਾ, ਖੜੇ ਹੋ ਜਾਓ। ਅਮਨ, ਉੱਠ ਜਾ, ਆ ਜਾ ਬਾਹਰ ਆ ਜਾ, ਛੱਤ ਪੈ ਗਈ ਏ, ਲੱਡੂ ਲੁੱਡੂ ਲਿਆਈਏ, ਆ ਜਾ। ਚਲੋ ਜੀ ਭਈ, ਅਜੇ ਬਾਜ਼ਾਰ ਜਾਣਾ, ਬਾਕੀ ਦੇਖਦੇ ਆ ਕੀ ਬਣਦਾ। ਲਓ ਗਾਈਜ਼, ਟਾਈਮ ਹੋ ਗਿਆ 5 ਵਜੇ ਦਾ ਤੇ ਅਸੀਂ ਜਾਣਾ ਸੀ ਬਾਜ਼ਾਰ ਤੇ ਹਜੇ ਤੱਕ ਸਾਡੇ ਕੰਮ ਹੀ ਨਹੀਂ ਮੁੱਕੇ। ਤੇ ਇੱਧਰ ਅਮਨ ਕੱਢ ਰਹੀ ਕੱਪੜੇ ਕਿ ਜਿਹੜੇ ਅਸੀਂ ਲੈ ਕੇ ਜਾਣੇ ਮਾਸਟਰ ਕੋਲ। ਅੱਜ ਮੈਂ ਤੇ ਗਗਨ ਜਾਵਾਂਗੀਆਂ, ਅਮਨ ਰਹੇਗੀ ਘਰੇ, ਅਮਨ ਕਰੇਗੀ ਘਰ ਦੇ ਕੰਮ। ਗੱਡੀ 'ਚ ਨਾ ਇੱਕ ਪਾਸੇ ਰੱਖੀ, ਉਧਰ ਮੇਰੇ ਵੀ ਕੱਪੜੇ ਪਏ ਨੇ ਵਿੱਚ, ਮਿਕਸ ਨਾ ਹੋ ਜਾਣ। ਉਹ ਗੱਡੀ 'ਚੋਂ ਬਾਹਰ ਤਾਂ ਕੱਢ ਲੈਂਦੇ, ਵਿੱਚ ਹੀ ਖਲਾਰਾ ਪਾ।
ਵਿੱਚ ਹੀ ਐਂ ਰਹਿੰਦੀ। ਮੈਂ ਵਿੱਚ ਐਕਸਟਰਾ ਸੂਟ ਰੱਖੇ ਹੋਏ ਨੇ, ਵਿੱਚ ਟਾਪ ਦੇ ਰੱਖੇ ਹੋਏ ਨੇ, ਦੁਪੱਟੇ ਵੀ ਕਿਤੇ ਗਏ ਬਾਜ਼ਾਰ। ਆਹ ਪੱਗ ਹੀ ਉਹਦੀ।
ਇਹ ਤਾਂ ਫਿਰ ਘਰੇ ਹੀ ਲੈ ਜਾਣਾ।
ਆਹ ਕਰ ਹੈ।
ਹਾਂ, ਡਿੱਗੀ 'ਚ ਦੇਖ ਲੈ, ਇੱਕ ਪਾਸੇ ਰੱਖਦੀ ਨਾ, ਕੋਈ ਗੱਲ ਨਹੀਂ, ਦੱਸਦੀ।
ਗਰਮੀ ਤੇ ਦੇਖ, ਪਸੀਨਾ ਤੋਂ ਆਈ ਨਾਲ ਹਵਾ ਚੱਲਣ ਦੀ।
ਮਿਸਟਰ ਤਾਂ ਵਿੱਚੋਂ ਕੱਟਿਆ ਗਿਆ ਔਰ ਆਰ ਤਾਂ ਕੱਟਿਆ ਗਿਆ, ਪਤਾ ਨਹੀਂ ਕਾਹਦੇ ਨਾਲ। Mister and mister Bassi, M ਦਾ ਵੀ ਉੱਪਰੋਂ ਕੱਟਿਆ ਗਿਆ, ਆਰ ਦਾ ਵੀ ਕੱਟਿਆ ਗਿਆ। ਕੀ ਹੋਇਆ ਨਹੀਂ ਤੇ
ਰੱਬ ਨੇ
ਇਹ ਵੀ ਗੱਡੀ 'ਚ ਰੱਖਣੇ ਨੇ?
ਇਹ ਦੇ ਦੇ ਉੱਥੇ ਫਿਰ ਮੈਂ ਅੰਦਰ ਨੂੰ।
ਰਾਤ ਲੈ ਕੇ ਨਹੀਂ ਆਏ?
ਰਾਤ ਆ ਗਏ ਹੱਥੇ, ਇਹਨੇ ਕੋਲ ਨਹੀਂ ਚੁੱਕਿਆ ਉਹਨੇ ਮਰਨੇ ਨੇ।
ਆ ਵੀ ਰੱਖ ਦੇ, ਇਹ ਅੱਗੇ ਰੱਖੀ, ਜੁੱਤੀ ਲੈਣੀ ਇਹਦੇ ਨਾਲ ਦੀ।
ਟਾਪਟਾਂ ਦੇ ਲਿਫਾਫੇ ਦੋ ਰੱਖੇ ਕਿ ਇੱਕ ਰੱਖਿਆ ਈ?
ਪੁੱਤ, ਆਹ ਲਿਫਾਫਾ ਉਧਰ ਹੈ USA ਵਾਲਿਆਂ ਦਾ, ਉਹਨੂੰ ਬੰਦ ਕਰ ਦੇ। ਨਹੀਂ ਤਾਂ ਐ ਸਿੱਟ ਰੱਖਿਆ।